ਇਹ ਅਸੀਂ ਸਤਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਵਿਦਇਨ ਟਾਈਮ ਪੀਰੀਅਡ ਅਸੀਂ ਇਹਦਾ ਚਲਾਨ ਪੇਸ਼ ਕਰਤਾ ਸੀ, ਜਿਹਦੇ ਵਿੱਚ ਜਿਹੜਾ ਟੋਟਲ ਬਾਈ ਪੇਜਸ ਦਾ ਚਲਾਨ ਹੈਗਾ, ਜਿਹਦੇ ਵਿੱਚ ਗਿਆਰਾਂ ਜਿਹੜਾ ਹੈਗਾ ਮੇਨ ਪੇਜਸ ਦਾ ਚਲਾਨ ਹੈ, ਬਾਕੀ ਸਾਡੀ ਜਿਹੜੀ ਸਪਲੀਮੈਂਟਰੀ ਸਟੇਟਮੈਂਟਸ ਹੁੰਦੇ ਆ ਉਹ ਲੱਗੀਆਂ ਹੋਈਆਂ।
ਸਰ, ਸਚਿਨ ਥਾਪਨ ਦਾ ਇਹਦੇ ਵਿੱਚ ਕੀ ਮੇਨ ਰੋਲ ਰਿਹਾ?
ਇਹ ਸਚਿਨ ਥਾਪਨ ਜੋ ਹੈਗਾ ਮੇਨ ਕਨਸਪੀਰੇਟਰ ਸੀ ਤੇ ਜੋ ਵੀ ਸਾਡੇ ਕੋਲ ਅਸੀਂ ਮੈਕਸਿਮਮ ਇਹਦੇ ਖਿਲਾਫ ਐਵੀਡੈਂਸ ਕਲੈਕਟ ਕਰਕੇ ਅਸੀਂ ਇਹ ਚਲਾਨ ਜਿਹੜਾ ਦਿੱਤਾ ਗਿਆ।
ਸਰ, ਕਿੰਨੇ ਚਲਾਨ ਹੁਣ ਤੱਕ ਜਿਹੜੇ ਪੇਸ਼ ਕੀਤੇ ਗਏ ਨੇ ਤੇ?
ਇਹ ਟੋਟਲ ਸਾਡੇ ਵੱਲੋਂ ਐਫ ਆਈ ਆਰ ਨੰਬਰ ਇੱਕ ਸੌ ਤਿੰਨ ਜੋ S M W Sidhu Moose Wala case ਹੈਗਾ, ਉਹਦੇ ਵਿੱਚ ਫੋਰਥ ਚਲਾਨ ਇਹ ਦਿੱਤਾ ਗਿਆ ਹੈਗਾ। ਪਹਿਲਾਂ ਸਾਡਾ ਵੀਹ ਦੋਸ਼ੀਆਂ ਦਾ ਜਿਹੜਾ ਸੀ ਮੇਨ ਚਲਾਨ ਦਿੱਤਾ ਗਿਆ ਸੀ, ਫਿਰ ਸਪਲੀਮੈਂਟਰੀ ਚਲਾਨ ਦਿੱਤਾ ਗਿਆ ਸੀ ਸੱਤ ਦੋਸ਼ੀਆਂ ਦਾ, ਫਿਰ ਜੋਗਿੰਦਰ ਜੋਗੇ ਦਾ ਇੱਕ ਚਲਾਨ ਦਿੱਤਾ ਗਿਆ ਸੀ ਤੇ ਹੁਣ ਇਹ ਜਿਹੜਾ ਫੋਰਥ ਚਲਾਨ ਹੈਗਾ ਸਚਿਨ ਥਾਪਨ ਦਾ ਦਿੱਤਾ ਗਿਆ ਹੈ।
ਸਰ, ਸਚਿਨ ਥਾਪਨ ਦੀ ਇੱਕ ਆਡੀਓ ਵੀ ਆਈ ਸੀ, ਉਹ ਵੀ ਇਹਦੇ ਵਿੱਚ ਮੈਂਸ਼ਨ ਕੀਤੀ ਗਈ।
ਹਾਂ, ਜੋ ਵੀ ਸਾਡੇ ਕੋਲ ਐਵੀਡੈਂਸ ਆਏ ਹੈਗੇ ਆ, ਅਸੀਂ ਪੁਖਤਾ ਉਹਨਾਂ ਨੂੰ ਵੈਰੀਫਿਕੇਸ਼ਨ ਕਰਾ ਕੇ ਜੋ ਵੀ ਕਿਸੇ ਦੀ ਸਟੇਟਮੈਂਟ ਸੀ ਜਾਂ ਜਿਹਨੂੰ ਵੀ ਲਿੰਕ ਕਰਨਾ ਸੀ ਉਹ ਕਰਕੇ ਅਸੀਂ ਇਹਦੀ ਆਪਣੀ ਕੇਸ ਫਾਈਲ ਤੇ ਲੈ ਕੇ ਅਸੀਂ ਚਲਾਨ ਦਿੱਤਾ ਗਿਆ ਹੈ।
ਹੁਣ ਵੀ ਸਰ ਕੋਈ ਦੋਸ਼ੀ ਹੈ ਜਿਹਦਾ ਸਪਲੀਮੈਂਟਰੀ ਹੋਰ ਚਲਾਨ ਦੇਣਾ ਬਣਦਾ?
ਦੇਖੋ, ਇਹ ਇਨਵੈਸਟੀਗੇਸ਼ਨ ਆਨਗੋਇੰਗ ਇਨਵੈਸਟੀਗੇਸ਼ਨ ਹੈਗੀ ਹੈ, ਜੋ ਜਿਸ ਜਿਸ ਦਾ ਵੀ ਰੋਲ ਆਏਗਾ, ਓਪਨ ਇਨਵੈਸਟੀਗੇਸ਼ਨ ਹੈਗੀ ਹੈ, ਅਸੀਂ ਉਹਨੂੰ ਇਸ ਐਫ ਆਈ ਆਰ ਵਿੱਚ ਜੋ ਹੈਗਾ ਨੋਮੀਨੇਟ ਕਰਕੇ ਅਸੀਂ ਉਹਦਾ ਚਲਾਨ ਦੇਵਾਂਗੇ।
ਬਿਲਕੁਲ, ਜਿਵੇਂ ਸਚਿਨ ਥਾਪਨ ਨੂੰ ਪਿੱਛੇ ਜੇ ਅਰੈਸਟ ਕੀਤਾ ਪੁਲਿਸ ਨੇ ਤੇ ਇਨਵੈਸਟੀਗੇਸ਼ਨ ਕੀਤੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਪਿਛਲੇ ਦਿਨੀ ਮਾਨਯੋਗ ਮੈਡਮ ਸੁਰਭੀ ਪ੍ਰਾਸ਼ਦ ਇਹਦਾ ਚਲਾਨ ਪੇਸ਼ ਹੋ ਚੁੱਕਿਆ, ਜਿਹਦੇ ਵਿੱਚ ਇਹਨਾਂ ਦੀ ਇੱਕ ਦਸ ਦੋ ਹਜ਼ਾਰ ਚੌਵੀ ਇਹਦੀ ਕਮਿਟਲ ਲਈ ਪੇਸ਼ੀ ਪਈ ਹੋਈ ਹੈ।
ਕਿੰਨਾ ਜਿਹੜਾ ਚਲਾਨ ਪੇਸ਼ ਹੋਇਆ?
ਇਹ ਜਿਹੜਾ ਹੁਣ ਜਿਹੜਾ ਤੀਸਰਾ ਸਪਲੀਮੈਂਟਰੀ ਚਲਾਨ ਪੇਸ਼ ਹੋਇਆ, ਕਿਉਂਕਿ ਪਹਿਲਾਂ ਮੇਨ ਚਲਾਨ ਪੇਸ਼ ਹੋਇਆ, ਉਸ ਤੋਂ ਬਾਅਦ ਇਹ ਤੀਜਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਏਜੰਸੀ ਨੇ ਤੀਜਾ ਚਲਾਨ ਜਿਹੜਾ ਸਚਿਨ ਥਾਪਨ ਦਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਪਿਛਲੇ ਦਿਨੀ।
ਇਹਦਾ ਮਤਲਬ ਹੁਣ ਤੱਕ ਚਾਰ ਪੇ ਚਲਾਨ ਪੇਸ਼ ਹੋ ਚੁੱਕੇ?
ਟੋਟਲ ਜੇ ਮੈਂ ਕਰਾਂ ਤਾਂ ਹੁਣ ਤੱਕ ਚਾਰ ਜਾਂ ਚਾਰ ਚਲਾਨ ਪੇਸ਼ ਹੋ ਚੁੱਕੇ ਨੇ, ਇੱਕ ਮੇਨ ਤੇ ਤਿੰਨ ਸਪਲੀਮੈਂਟਰੀ ਚਲਾਨ।